ਗੱਡੀ ਕੰਡੇ ਤੇ ਚੜਾ, ਕੰਡਾ ਕਰਕੇ ਦੁੱਧ ਫੇਰ ਲੱਦਣਾ। ਲਿਆ ਬੈਕ ਕਰਕੇ ਸ਼ੀਸ਼ੇ। ਇਹ ਲੱਦਣੀ ਆ, ਉਹ ਲੱਦ ਕੇ ਖੜ੍ਹੀ ਕਰਤੀ ਦੂਜੀ ਗੱਡੀ। ਦੋ ਲਦਾਉਣੀਆਂ ਰੋਜ਼ ਦੀਆਂ, ਦੋ ਗੱਡੀਆਂ ਭਰਨੀਆਂ ਪੈਂਦੀਆਂ। ਉਹ ਚਲੋ ਸ਼ਾਮੂ, come stai? ਬੱਦੀਆਂ ਟਰੱਕ ਨਾਲ। ਸ਼ਾਮੂ, ਕਿੱਦਾਂ ਬਈ? Ciao.
Ciao, ciao.
Come stai? Bene?
Bene.
Oggi solo tuo lavoro?
Trinciato oggi, trinciato.
Mais?
Mais.
Monica oggi no?
No.
Perché no Monica oggi? Molto problema ਪਾਈ ਹੈ ਜੀ। Quanto giorni ancora mais tagliare?
5, 6.
5-6 giorni ancora. Molto è qui. ਇਹ ਹੁੰਦਾ ਰਿਹਾ। ਇਹ ਪਿੱਛੋਂ ਦਫ਼ਤਰ ਹੈ ਸਾਡਾ ਵੀ ਇੱਥੇ। ਇਹ ਜੋ ਵੀ ਨਕਸ਼ਾ ਟਾਹਲੀ ਆ, ਜਿੰਨੇ ਕੇਜੇ ਕੂਜੇ ਸਾਰੇ ਇੱਥੇ ਬਣਾਏ ਨੇ ਇਹਨਾਂ।
Servono i sigilli, guarda. Già, sigilli.
Dopo, dopo ਦੇਣੀ, dopo.
5.
Dopo ਹੋ ਗਿਆ finito. Finito ਹੋ ਗਿਆ, ਕੰਮ ਵੀ ਆ ਕਰਨਾ ਪੈਣਾ ਦੱਸ। ਇੱਥੇ ਆ ਦੁੱਧ ਦਾ ਬਸਕਾ, ਜਿਹਦੇ ਦੁੱਧ ਗਰਮ ਹੁੰਦਾ, ਇੱਥੇ ਦੁੱਧ ਗਰਮ ਹੁੰਦਾ। ਇੱਥੋਂ ਫੇਰ ਆਹ ਜਿਹੜੀ ਮਸ਼ੀਨ ਆ, ਇਹ ਠੰਡਾ ਕਰਦੀ ਦੁੱਧ, ਠੰਡਾ ਕਰਕੇ ਬਾਹਰ ਘੱਲਦੀ ਫਿਰ ਸਾਰੇ। ਚਲੋ ਦੁੱਧ ਭਰ ਲਾ ਕਾਕਾ। ਬੱਲੀ ਹੁਣ ਦੁੱਧ ਭਰਨ ਲੱਗਾ ਘਰ ਨੂੰ ਪੀਣ ਖਾਣ ਲਈ। ਤੇ ਇਹ ਵੱਛਿਆਂ ਦਾ ਦੁੱਧ ਹੈ ਜੀ, ਵੱਛਿਆਂ ਦਾ ਦੁੱਧ ਪਾਈਦਾ। ਠੀਕ ਆ। ਇਹ ਮੁੰਡਾ ਬੰਬੇ ਯੂਨੀਵਰਸਿਟੀ ਪੜ੍ਹਿਆ ਆ। ਓ ਮਿੱਠੂ, ਇੱਧਰ ਆ। ਕਰਨ ਕੀ ਡਿਆ? ਕੰਮ ਕਰ ਲਾ ਧਿਆਨ ਨਾਲ, ਪਾਣੀ ਪੂਣੀ ਧਿਆਨ ਨਾਲ ਮਾਰ। ਇੱਧਰ ਆ ਓਏ, ਉਰੇ ਆ। ਤੁਰ ਪਾ, ਇੱਥੇ ਆ ਜਾ, ਮੈਂ ਢਾਲਣਾ ਇਹਦੇ, ਜਰਾ ਬਾਹਰ ਆ ਜਾ, ਉਰੇ ਆ, ਉਰੇ ਆ ਜਾ, ਢਿੱਡਲਾ ਆ, ਤੁਰ ਪਾ। ਮੈਂ ਤੂੰਬੀਆਂ ਵਜਾਉਂਦਾ ਫਿਰਦਾ ਈ ਲਕੜ। ਇੱਥੇ ਆ ਮੇਰਾ, ਇੱਧਰ ਆ ਮੇਰਾ ਭਰਾ।
ਹਾਂਜੀ, ਆ ਰਹੇ।
ਇਹ ਮਿੱਠੂ ਮੇਰਾ ਯਾਰ ਦੋਸਤ ਡੱਫਰ ਪਿੰਡ ਦਾ। ਇਹ ਨਵਾਂ ਪੱਠਾ ਤਿਆਰ ਕਰਨ ਡਿਆ ਕੰਮ ਤੇ, ਇਹਨੂੰ ਕੰਮ ਤੇ ਟ੍ਰੇਨ ਕੀਤਾ।
ਆ ਆਪਣੇ ਉਸਤਾਦ ਜੀ ਨੇ, ਵੀਡੀਓ ਕਰੋ ਲਾਈਕ, ਕਮੈਂਟ, ਸ਼ੇਅਰ।
GURMIT SINGH MITTAL।
ਹਾਂਜੀ।
ਮੇਰੇ ਯਾਰ ਦੋਸਤ ਜਿੰਨੇ ਵੀ।
ਚੈਨਲ ਨੂੰ ਕਰੋ ਸਬਸਕ੍ਰਾਈਬ।
ਸਬਸਕ੍ਰਾਈਬ ਕਰੋ।
ਦੱਬ ਕੇ ਘੰਟੀ ਦਾ ਬਟਨ।
ਘੰਟੀ ਦਾ ਬਟਨ ਦੱਬ ਦੋਗੇ ਤਾਂ ਬਈ। ਚੱਲ ਠੀਕ ਆ, ਚੰਗਾ ਗੱਡੀ। Sì? Io toglire latte. Latte toglire, no dentro. Ok? Latte spendere. Latte fuori, no dentro qua. Quando secchio, latte dentro fuori. Ok? ਚਾੜ੍ਹਿਆ ਉੱਤੇ ਟਰਾਲੇ ਨੂੰ, ਚਲੋ ਓਏ। ਗੱਡੀ ਦੁੱਧ ਹੀ ਭਰਾਉਣ ਡਿਆ ਜੱਟ ਕਹਿੰਦਾ। GURMIT SINGH MITTAL ਹੋਣੀਂ ਲੱਗੇ ਕੰਮ ਤੇ। ਉੱਧਰ ਗਾਈਆਂ ਵੀ ਚੋਣੇ, ਨਾਲ ਨਾਲ ਗੱਡੀ ਦੁੱਧ ਹੀ ਭਰਾਈ ਦੀ ਕਹਿੰਦਾ। Quanto ancora?
Adesso ho finito questo, dopo ancora, eh? Quanto, 50 che ancora quanto?
Intanto così, eh?
Oh, basta?
Così. Oh, ancora un pochettino.
Quanto ancora? ਹਾਂ? 5 minuti? ਓਏ, ਕਰ ਲਾ ਭਰਾਵਾ, ਭਰਾ ਲਈ ਗੱਡੀ ਜਾ। ਲੱਗੇ ਆ ਬੰਦੇ ਕੰਮ ਕਾਰ ਸਾਰੇ ਲਾਏ ਆ ਮੁੰਡੇ, ਖਿੱਚੀ ਜਾਂਦੇ ਪੱਟਦਾ ਨੇਰੀਆਂ। ਅਜੇ ਤਾਈਂ ਚਾਰ ਪੈਣ ਡਿਆ ਮਿੱਤਰੋ ਮੱਕੀ ਦਾ, ਲੱਗੇ ਆ ਬੰਦੇ ਲੱਗੇ ਆ ਦੌੜ ਦੌੜ ਕਰਦੇ ਨੇ। ਹਾਏ ਇਹ ਤਾਂ ਪੱਟਦਾ ਨੇਰੀਆਂ, ਦੇਖ ਲੈ ਟਰੱਕ ਤੇਰੇ ਯਾਰ ਦਾ। ਹਾਏ ਇਹ ਤਾਂ ਪੱਟਦਾ। ਲਾਈਟਾਂ ਜਗਣ ਡਈਆਂ ਮਿੱਤਰਾ ਰਾਤ ਨੂੰ। ਹਾਏ ਇਹ ਤਾਂ ਪੱਟਦਾ ਨੇਰੀਆਂ। ਲੱਗੇ ਆ ਵਿਚਾਰੇ ਤੇ ਚਾਰ ਪਾਈ ਜਾਂਦਾ ਆ, ਕਈ ਦਿਨ ਹੋ ਗਏ ਲੱਗਿਆ ਨੂੰ ਕਹਿੰਦਾ ਨੂੰ, ਨਿਬੜਿਆ ਨਹੀਂ ਕੰਮ ਇਹਨਾਂ ਦਾ। ਲੰਘ ਗਏ ਵਕਤ ਯਾਰਾਨਿਆਂ ਦੇ ਕਹਿੰਦਾ, ਉਹ ਲੰਘ ਗਏ ਵਕਤ ਯਾਰਾਨਿਆਂ ਦੇ। ਪੱਟੀ ਖੋਲ ਮਹੀਂਵਾਲ ਨੇ ਪੱਟ ਦੱਸੇ, ਕੌਣ ਬੰਨੇ ਤੇ ਕੌਣ ਬਣਾਏ ਪੱਟੀ। ਉਹ ਮਰ ਜਾਣੇ ਨੇ ਚੀਰ ਲੈ ਪਾਟੇ ਆਪਣੇ, ਜਿਹਦੇ ਨਾਲ ਸੋਹਣੀ ਜੀ ਕਹਿੰਦਾ ਜਾਏ ਪੱਟੀ। ਪਿੱਟ ਪਿੱਟ ਕੇ ਸੋਹਣੀ ਬੇਹੋਸ਼ ਹੋ ਗਈ, ਹੋਸ਼ ਆਈ ਤੇ ਫਿਰ ਉਹ ਕਹਿਣ ਲੱਗੀ ਵੇ ਤੈਨੂੰ ਕਿਸ ਨੇ ਹੈ ਪੜ੍ਹਾਈ ਪੱਟੀ। ਲੱਗੇ ਆ ਵਿਚਾਰੇ ਟਰੈਕਟਰ ਤੇ ਵੀ ਚਾਰ ਪੈਣ ਡਿਆ ਮੱਕੀ ਦਾ, ਕਈ ਦਿਨ ਹੋ ਗਏ ਲੱਗੇ। ਨਿਬੜ ਚਲਾ ਕੰਮ ਕਹਿੰਦਾ ਹੁਣ ਯਾਰ ਆ ਜੌਂਡੀਅਰ ਝੋਨਾ ਪੱਟਦੇ ਹੁਣ ਕਹਿੰਦਾ, ਚਾਰ ਚੂਰ ਪਾ ਕੇ ਨਿਕਲ ਚਲੇ ਹੁਣ, ਛੁੱਟੀ ਕਰ ਗਿਆ ਕਹਿੰਦਾ। ਉਹ ਲੱਗਾ ਇੱਕ ਮਿੱਤਰ, ਇਹ ਬੜਾ ਤਕੜਾ ਲਿਆ ਟਰੈਕਟਰ, ਚੱਲਾਂਗੇ ਤੇ ਛੱਡ ਕੇ ਜਾਣਗੇ। ਇਹ ਆਉਂਦਾ ਟੈਂਕਰ ਰਸ਼ੀਆ ਦਾ ਕਹਿੰਦਾ। ਚਲੋ ਚੱਲ ਆ ਸ਼ੇਰਾ, ਬੜਾ ਤਗੜਾ ਟਰੈਕਟਰ ਹੈ, ਇਹਨੇ ਚਾਰ ਪਾਉਣਾ। ਚਲੋ ਲੈ ਜਾ ਸ਼ੇਰਾ। ਹਾਏ ਇਹ ਤਾਂ ਪੱਟ ਉਹਨਾਂ ਪੱਠੇ ਧੱਕ ਦੇ ਉੱਤੇ ਚੜਾਉਂਦੇ ਆ ਟੈਂਕਰ ਨਾਲ ਕਹਿੰਦੇ। ਠੀਕ ਹੈ, ਕੰਮ ਚੱਲ ਗਿਆ ਫਿਰ। ਆਹ ਚਾਰ ਪਾਤਾ ਨਹੀਂ, ਇੱਕ ਗਾਵੀਆ ਖਾਲੀ ਆ ਉੱਤੇ, ਇਹ ਖਾਲੀ ਗਾਵੀਆ ਨਵੇਂ ਤਰੇ ਪੱਠੇ ਤਿਆਰ ਕੀਤੇ ਹੋਰ ਕਹਿੰਦਾ ਇਹਦਾ।
ਇਹ ਦੱਬਣ ਡਿਆ, ਦੱਬਤਾ ਸਾਰਾ ਅਚਾਰ। ਬੜਾ ਢੇਰ ਲਾਤਾ ਚਾੜ ਚਾੜ ਮੱਕੀ ਦਾ, ਦੇਖ ਲਓ। ਬੰਨ ਬੰਨ ਤੇ ਚਾੜਤਾ ਸਾਰੇ। ਸੌਖਾ ਨਹੀਂ ਓ ਯਾਰ ਲੱਭਣਾ, ਹੋ ਕੁੱਲੀ ਵਹਿ ਗਿਆ ਚਨਾਹ ਤੋਂ ਪਾਰ ਪਾ ਕੇ। ਸੌਖਾ ਨਹੀਂ ਓ ਯਾਰ ਲੱਭਣਾ ਹੋਏ, ਹੋ ਵਿੱਚ ਪਰਦੇਸਾਂ ਦੇ, ਹੋ ਕਿਹੜਾ ਤੇਰੇ ਬਾਝੋਂ ਲਾਡ ਲਡਾਵੇ ਨੀ ਵਿੱਚ ਪਰਦੇਸਾਂ ਦੇ। ਕਾਹਦੀ ਯਾਦ ਅੰਮੀਏ ਨੀ ਤੇਰੀ ਆਵੇ। ਪਿੰਡਾਂ ਦੀਆਂ ਯਾਦਾਂ ਆਉਂਦੀਆਂ ਕਹਿੰਦਾ ਵੀ ਪਰਦੇਸਾਂ ਵਿੱਚ, ਕਹਿੰਦਾ ਗਲੀਆਂ ਦੇ ਵਿੱਚ ਇਕੱਠੇ ਖੇਡੇ ਤੇ ਕਿੱਥੇ ਜਾ ਕੇ ਕਹਿੰਦਾ ਮਾਰੇ ਠੇਡੇ, ਟੁਕੜੇ ਟੁਕੜੇ ਕਰਕੇ ਸੁੱਟ ਤੇ ਅੱਜ ਗਰੀਬ ਦੇ ਟੰਗਣੇ ਨੀ। ਕਹਿੰਦਾ ਤੇਰੇ ਹੋ ਗਿਆ ਨੀ ਜਿਹੜੀ ਉੱਚੇ ਘਰ ਵਿੱਚ ਮੰਗਣੇ ਨੀ। ਉਹ ਜੋਗੀ ਉੱਤਰ ਪਹਾੜੋਂ ਆਇਆ ਨੀ ਚਰਖੇ ਦੀ ਗੂੰਜ ਸੁਣ ਕੇ, ਜੋਗੀ ਉੱਤਰ ਪਹਾੜੋਂ ਆਇਆ ਨੀ ਚਰਖੇ ਦੀ ਗੂੰਜ ਸੁਣ ਕੇ। ਇਹ ਬੱਬਰ ਸ਼ੇਰ ਵੀ ਰੱਖੇ ਆ। ਓਏ ਆ ਜਾ ਉਰੇ ਓਏ, ਬੱਬਰ ਸ਼ੇਰ ਬੈਠੇ ਆ। ਉਸ਼ ਉਸ਼ ਉਸ਼। ਦੁੱਧ ਤੇ ਪੀਂਦੇ ਨਜ਼ਾਰੇ ਲੈਂਦੇ ਇੱਥੇ ਫਿੱਟੇ ਆ ਰਹਿ ਰਹਿ। ਆਹ ਆਹ ਆਹ। ਸੌਖਾ ਨਹੀਂ ਓ ਯਾਰ ਲੱਭਣਾ ਹਾਏ, ਕੁੱਲੀ ਵਹਿ ਗਿਆ ਚਨਾਹ ਤੋਂ ਪਾਰ ਪਾ ਕੇ। ਇਹ ਸਾਰਾ ਇੱਥੇ ਬੱਚਿਆਂ ਦਾ ਜੁਗਾੜ ਆ। ਉਸ਼ ਆ ਯਾਰ, ਨਿੱਕੇ ਨਿੱਕੇ ਬੱਚੇ ਇੱਥੇ ਹੀ ਆ ਰਹਿੰਦੇ ਆ। ਦੁੱਧ ਦਾ ਜਿੰਨਾ ਵੀ ਪਿਆਉਣਾ ਜੁਗਾੜ ਸਾਰਾ ਉਹਨਾਂ ਦਾ ਹੀ ਇੱਥੇ ਆ। ਬਾਲਟੀਆਂ ਬੂਲਟੀਆਂ ਸਭ ਚੂਚੀਆਂ ਚਾਚੀਆਂ ਉਹਨਾਂ ਲਈ ਰੱਖੀਆਂ ਇੱਥੇ ਆ। ਗਾਭੀਆਂ 'ਚ ਬੱਚੇ ਤਾੜੇ ਇੱਥੇ ਆ। ਰੇਹੜੀਆਂ ਇਹਨਾਂ ਨੂੰ ਬੱਚਿਆਂ ਲਈ ਦੁੱਧ ਲਿਆਉਣ ਪਿਆਉਣ ਨੂੰ। ਇਹ ਆਈ ਜਾਂਦੇ, ਪੱਠੇ ਮੁੱਕੇ ਨਹੀਂ। ਚਲੋ ਚੱਲ ਗਿਆ ਵਿਚਾਰੇ ਖੜਾ। ਇਹ ਜੇਸੀਬੀ ਖੜੀ ਕੀਤੀ ਹੈ GURMIT SINGH MITTAL ਨੇ। ਹੁਣ ਇਹਨੂੰ ਚੈੱਕ ਕਰਦੇ ਚਲਾਉਂਦੇ ਆ ਇਹ ਕਿੱਦਾਂ ਚੜ੍ਹਦਾ ਇੱਥੇ। ਹੈਂ, ਚਲੋ ਠੀਕ ਹੈ, ਚੰਗਾ ਵੀ। ਚੜ੍ਹ ਜਾ ਉੱਤੇ, ਯੱਕ ਉੱਤੇ ਚੜ੍ਹ ਜਾ ਉੱਤੇ। ਕੱਟਾ ਟੁਕੜਾ ਵਿੱਚ ਪਾਇਆ ਨਹੀਂ ਮਿੱਤਰਾਂ ਨੇ। ਚਲੋ ਰੱਬ ਰੱਖੇ ਤੇਰੀ ਖੈਰ, ਯਾਰਾ ਮੇਰੇ ਤੋਂ ਬਗੈਰ ਦਿਲ ਲੱਗਦਾ ਨਹੀਂ ਮੇਰਾ ਦਿਲਦਾਰਾ ਵੇ ਲੰਮਿਆਂ ਰੂਟਾਂ ਤੇ ਵੇ ਮੈਨੂੰ ਰੱਖ ਲੈ। ਟਰਾਲੀ ਮੱਕੀ ਆਉਣ ਡਈ ਅਜੇ ਵੀ ਕੱਟ ਕੱਟ ਕੇ, ਅਚਾਰ ਪਈ ਜਾਂਦਾ ਜੀ।
ਆਈ ਜਾਂਦੀ, ਆਈ ਜਾਂਦੀ ਮੱਕੀ, ਬਹੁਤ ਚਾਰ ਪੈਣ ਡਿਆ ਅਜੇ ਤੱਕ ਜੋਰਾਂ 'ਚ, ਚਾਰ ਪੰਜ ਵਾਰ ਲਗਾਤਾਰ ਲੱਗਿਆ। ਲੱਦੀ ਆਉਂਦੀ ਉਹਦਾ ਖੜੀ ਖੜੀ। ਉਹ ਲੁੱਕ ਲੁੱਕ ਦੁਨੀਆ ਤੋਂ ਅਸੀਂ ਰੋਂਦੇ ਰਹੇ, ਤੇਰੀਆਂ ਜੁਦਾਈਆਂ ਵਾਲੇ ਦਾਗ ਧੋਂਦੇ ਰਹੇ। ਮੌਸਮ ਠੰਡਾ ਕਹਿੰਦਾ ਵੀ, ਮੀਂਹ ਪੈਣ ਡਿਆ, ਨਜ਼ਾਰੇ ਲੱਗੇ ਆ। ਦੋ ਗੱਡੀਆਂ ਖੜੀਆਂ ਕੰਡੇ ਤੇ, ਦੁੱਧ ਭਰਤੇ, ਇੱਕ ਭਰ ਦਿੱਤੀ, ਦੂਜੀ ਵੀ ਭਰਨੀ ਕਹਿੰਦਾ। ਗੱਡੀ ਲਿਆ ਸ਼ੇਰਾ, ਦੁੱਧ ਲੱਦੀਏ ਫਟਾਫਟ। ਉਹ ਜੀਟੀ ਰੋਡ ਤੇ ਦੁਹਾਈਆਂ ਪਾਵੇ ਨੀ ਯਾਰਾਂ ਦਾ ਟਰੱਕ ਬੱਲੀਏ। ਉਹ ਨਿੱਤ ਬੰਬਿਓਂ ਆਪਾ ਲੋ ਬੈਠਾ ਆਰਾਮ ਨਾਲ ਕੀ ਕਰਨ ਡਿਆ। ਉਹ ਨਿੱਤ ਬੰਬਿਓਂ ਪਠਾਨਕੋਟ ਜਾਵੇ ਨੀ ਯਾਰ, ਵੇ ਸਾਡਾ ਕੰਮ ਟਰੱਕਾਂ ਦਾ। ਵੇ ਕੁੜੀ ਲੁੱਟ ਪੁੱਟ ਕੇ ਲੈ ਗਈ, ਵੇ ਸਾਡਾ ਕੰਮ ਟਰੱਕਾਂ ਦਾ। ਹੋ ਕੀ ਜ਼ੋਰ ਗਰੀਬਾਂ ਦਾ, ਵੇ ਮਰ ਝਿੜਕ ਸੋਹਣਿਆ ਤੁਰ ਗਏ, ਸਾਡੀ ਤਾਂ ਕੱਖਾਂ ਦੀ ਕੁੱਲੀ, ਵੇ ਤੇਰਾ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ। ਹੋ ਤਾਰ ਫਿਰ ਗਈ ਸੀਨੇ ਤੇ, ਮੈਂ ਗੱਲ ਹੱਸਦਿਆਂ ਹੱਸਦਿਆਂ ਕਹੀ, ਵਿਆਹ ਕਰਵਾ ਕੇ ਵੇ ਸੋਹਣਿਆ ਮਿਲਦਾ ਗਿਲਦਾ ਰਹੀਂ, ਵਿਆਹ ਕਰਵਾ ਕੇ ਵੇ ਸੋਹਣਿਆ ਮਿਲਦਾ ਗਿਲਦਾ ਰਹੀਂ। ਦੋ ਦਿਲ ਤਾਂ ਜੁੜ ਗਏ ਨੀ ਸੋਹਣੀਏ, ਨਹੀਂ ਜੁੜੀਆਂ ਤਕਦੀਰਾਂ। ਐਨੂੰ ਲੈ ਜਾ ਓਏ, ਇੱਧਰ ਲਾ ਦੇ। ਥੱਲੇ ਨਾ ਦੇ ਦੇ ਭਰਾਵਾ ਕਿਤੇ। ਆਹੋ, ਸਾਡਾ ਕੋਈ ਭਰੋਸਾ ਭਰੋਸਾ ਨਹੀਂ। ਜਾਂ ਪਾਣੀ ਪੀਂਦੇ ਨਜ਼ਾਰੇ ਨਾਲ ਕਹਿੰਦਾ, ਇੱਧਰ ਪੱਠੇ ਖਾਣ ਦੇ ਨਜ਼ਾਰੇ ਕਰਨ ਲੱਗੀਆਂ। ਪੰਜ ਛੇ ਟਰਾਲੀਆਂ ਲੱਗੀਆਂ ਜਿਹੜੇ ਚਾਰ ਪਾਉਣ ਲੱਗੀਆਂ ਕਹਿੰਦਾ। ਪੰਜ ਛੇ ਟਰਾਲੀਆਂ ਲਗਾਤਾਰ ਹੀ ਚੱਲਣ ਡਈ। ਵੱਢ ਵੱਢ ਲਈ ਆ ਉਹਦੇ ਖੇਤਾਂ ਦੇ ਖੇਤ ਖਾਲੀ ਕਰ ਦੇਣੇ ਨੇ। ਕਿੰਨਾ ਖਰਚਾ ਪੈਣ ਡਿਆ। ਚਲੋ ਠੀਕ ਆ ਵੀ, ਚੰਗਾ, ਓਕੇ। ਹੁਣ GURMIT SINGH MITTAL ਨੇ ਟਰਾਲੀ ਦੁੱਧ ਭਰਾ ਦੇਵਾਂ, ਗੱਡੀ ਲਦਾ ਦੇਵਾਂ ਜੀ ਕਹਿੰਦਾ। ਗੱਡੀਆਂ ਬਸ ਸਿੱਧੀ ਕਰ ਲਾ ਓਏ, ਸਿੱਧੀ ਕਰਕੇ ਲਾ। ਨਿਰਾਣੇ ਨਿਰਾਣੇ ਗਾਂਹ ਕਰ ਲਾ ਥੋੜੀ ਹੋਰ ਅਵਾਂਤੀ। ਦਾਈ ਦਾਈ ਦਾਈ, ਬਸ ਤਾਂ ਬਸ ਕਰੋ ਭਰਾਵਾ, ਰੋਕਦੇ ਹੁਣ ਕੀ ਹੋਰ ਨਾ। ਉਹ ਲੁੱਕ ਲੁੱਕ ਦੁਨੀਆ ਤੋਂ ਅਸੀਂ ਰੋਂਦੇ ਰਹੇ, ਤੇਰੀਆਂ ਜੁਦਾਈਆਂ ਵਾਲੇ ਦਾਗ ਧੋਂਦੇ ਰਹੇ। ਲੁੱਕ ਲੁੱਕ ਦੁਨੀਆ ਤੋਂ ਅਸੀਂ ਰੋਂਦੇ ਰਹੇ।